ਵੀ ਬਾਹਲੀ ਵੱਡੀ ਬੱਕਰੀ 'ਚ ਨਾ ਵੜੋ। ਬਾਹਲੇ ਆਪਾਂ ਕਹਿੰਦੇ ਆ ਵੀ ਫਲਾਨੇ ਤੋਂ ਲਿਆਂਦੀ, ਧਮਕੇ ਤੋਂ ਲਿਆਂਦੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ।
ਹੂੰ।
ਮੈਂ ਅੱਜ ਖੁਦ ਇੱਥੇ ਇੱਕ ਦੇਖਿਆ ਸੀਗਾ, ਬਰੀਡਰ ਆਇਆ ਸੀ ਆਪਣੇ ਕੋਲੇ, ਭਰਾ ਬਹੁਤ ਦੂਰੋਂ ਚੱਲ ਕੇ ਆਇਆ ਸੀ ਤੇ 25,000 ਦਾ ਬੱਚਾ ਬਾਈ ਉਹ ਬਾਈਆਂ ਨੇ ਲੈਤਾ ਸੀਗਾ 3 ਮਹੀਨਿਆਂ ਦਾ।
ਹਾਂਜੀ।
ਤੇ ਅੱਜ ਉਹ ਮੈਨੂੰ ਬਾਈ ਆ ਕੇ ਕਹਿੰਦੇ ਵੀ ਕਿੰਨੇ 2 ਸਾਲ ਦੇ ਵਿੱਚ ਵਧੀਆ ਨਸਲ ਤਿਆਰ ਹੋ ਜਾਂਦੀ ਹੈ ਜੇ ਬੰਦਾ ਅੜਿਆ ਰਹੇ, ਜੇ ਲੱਗਿਆ ਰਵੇ।
ਅੱਛਾ ਬਾਈ। ਠੀਕ ਹੈ ਬਾਈ।
ਜਿਹੜੇ ਨੇ ਹੁਣ ਸਾਲ ਵੀਰੇ 6 ਮਹੀਨੇ ਲੈ ਕੇ ਉਦੋਂ ਬਾਅਦ ਚ ਕੇਰਾਂ ਦਾ ਦੇਖੋ ਰੰਗ ਦਿਖਾਉਂਦੀ ਆ ਕੋਈ ਚੀਜ਼, ਜਿਹਦੇ ਨਾਲ ਮਰਜ਼ੀ ਪੰਗਾ ਲੈ ਲਓ, ਮੱਝਾਂ 'ਚ ਵੜ ਜਾਓ, ਕੁੱਤਿਆਂ 'ਚ ਵੜ ਜਾਓ।
ਹੁੰਦੇ ਨੇ।
ਵੀਰੇ ਫਿਲਹਾਲ ਤਾਂ ਮੈਂ ਕੋਸ਼ਿਸ਼ ਇਹੀ ਕਰਦਾ ਵੀ ਮੇਰੀ ਬੱਕਰੀ ਜਦੋਂ ਕ੍ਰਾਸ ਹੁੰਦੀ ਆ ਮੈਂ ਉਦੋਂ ਹੀ ਕਰਵਾ ਦਿੰਦਾ।
ਅੱਛਾ,
ਆਪਾਂ ਕੋਈ ਐਵੇਂ ਨਹੀਂ ਰੱਖਿਆ ਵੀ ਮੈਂ ਆਹ ਮਹੀਨੇ 'ਚ ਕਰਵਾਉਂਗਾ, ਨਹੀਂ ਵੀਰੇ, ਆਪਣਾ ਉਹ ਸਿਸਟਮ ਨਹੀਂ ਹੈਗਾ।
ਰੁੱਤਾਂ ਦੇ ਹਿਸਾਬ ਨਾਲ ਕੋਈ ਨਹੀਂ।
ਜਦੋਂ ਬੱਕਰੀ ਗੱਭਣ ਹੋ ਗਈ ਆਪਾਂ ਉਹਦੀ ਕਰਾ ਦੇਣੀ।
ਹਾਂਜੀ ਦੋਸਤੋ, ਇੰਦਗੜ੍ਹ ਮੇਲੇ ਦੇ ਵਿੱਚ ਪਹੁੰਚੇ ਹੋਏ ਆ ਬਾਈ ਤੇ ਤੁਹਾਨੂੰ ਬੀਟਲ ਬੱਕਰੀਆਂ ਦਾ ਸ਼ੌਂਕ ਕਰਵਾ ਰਹੇ ਆ। ਸਾਰੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਤੇ ਹੁਣ ਆਪਾਂ ਪਹੁੰਚੇ ਆ ਗੁੱਜਰ ਗੋਟ ਫਾਰਮ ਧੌਲਾ ਤੋਂ। ਨੌਜਵਾਨ ਆਏ ਨੇ ਆਪਣੇ ਘਰ ਦੀਆਂ ਬੱਕਰੀਆਂ ਲੈ ਕੇ। ਬਹੁਤ ਸੋਹਣੀਆਂ ਬੱਕਰੀਆਂ ਬਾਈ ਹੋਰਾਂ ਕੋਲੇ ਤੇ ਬਹੁਤ ਵਧੀਆ ਸ਼ੌਂਕ ਆ। ਆਜੋ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਬਾਈ?
ਬਹੁਤ ਵਧੀਆ ਵੀਰੇ।
ਪਹਿਲਾਂ ਤਾਂ ਵੀਰੇ ਆਪਣਾ ਨਾਮ ਤੇ ਆਪਣੇ ਬਾਰੇ ਦੱਸ ਦਿਓ ਨਾ, ਕਿੱਥੋਂ ਆਏ ਹੋ ਤੁਸੀਂ?
ਵੀਰੇ ਆਪਣਾ ਪਿੰਡ ਧੌਲਾ, ਜ਼ਿਲ੍ਹੇ ਬਰਨਾਲੇ 'ਚ ਪੈ ਜਾਂਦਾ ਤੇ ਮਾਲਵਾ ਏਰੀਆ ਲੱਗਦਾ ਆਪਾਂ ਨੂੰ।
ਜੀ।
ਤੇ ਨਾਮ ਮੇਰਾ ਸਾਗਰ ਅਲੀ ਆ ਤੇ ਅਕਾਊਂਟ ਆਪਣਾ ਇੰਸਟਾਗ੍ਰਾਮ ਤੇ ਸਰਾਜ ਫਾਰਮਿੰਗ ਦੇ ਨਾਮ ਤੇ ਆ।
ਠੀਕ ਹੈ ਬਾਈ।
ਵਧੀਆ ਪਿਆਰ ਦੇ ਰਹੇ ਆ ਵੀਰੇ ਸਾਰੇ ਭਰਾ।
ਬਾਈ ਤੇ ਇੰਸਟਾਗ੍ਰਾਮ ਤੇ ਕਾਫੀ ਤੁਹਾਡੇ ਫੋਲੋਅਰ ਆ ਹਨਾ?
ਹਾਂਜੀ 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 ਹਾਂਜੀ, ਸਰਾਜ ਫਾਰਮਿੰਗ ਦੇ ਨਾਮ ਤੇ।
ਸਰਾਜ ਗੋਟ ਫਾਰਮ ਦੇ ਨਾਮ ਤੇ? ਠੀਕ ਹੈ ਬਾਈ, ਸਰਾਜ ਫਾਰਮਿੰਗ ਦੇ ਨਾਮ ਤੇ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਟਾਈਮ ਤੋਂ ਸ਼ੌਂਕ ਹੈਗਾ ਆਪਣੇ ਪਰਿਵਾਰ ਦੇ ਵਿੱਚ?
ਵੈਸੇ ਤਾਂ ਵੀਰੇ ਆਪਣਾ ਜੱਦੀ ਚੱਲਦਾ ਆਉਂਦਾ, ਪਰ ਮੈਂ ਇਹ ਕੰਮ 'ਚ 2016 ਤੋਂ ਪਿਆ ਹੋਇਆ ਬਾਈ।
ਹੂੰ। ਠੀਕ ਹੈ ਬਾਈ।
ਉਦੋਂ ਪਹਿਲਾਂ ਫਾਦਰ ਸਾਹਿਬ ਵਰਗੇ ਵਿੱਚ ਭੱਠੇ ਦਾ ਪਥੇਰ ਦਾ ਕੰਮ ਕਰਨ ਲੱਗ ਗਏ ਸੀਗੇ, 24-25 ਸਾਲ ਉਹਨਾਂ ਨੇ ਉਹ ਕਰਿਆ।
ਹਾਂਜੀ। ਅੱਛਾ।
ਉਦੋਂ ਬਾਅਦ 'ਚ ਵੀਰੇ ਆਪਾਂ ਇਹ ਕੰਮ 'ਚ ਪੈ ਗਏ, ਉਹਨਾਂ ਦਾ ਇਹ ਕੰਮ ਛਡਵਾਇਆ ਤੇ ਨਾਲ ਇਹ ਕੰਮ ਸ਼ੁਰੂ ਕਰਿਆ ਬਾਈ।
ਠੀਕ ਹੈ ਬਾਈ। ਤੁਹਾਨੂੰ ਕੀ ਲੋੜ ਪਈ ਇਸ ਕੰਮ ਚ ਆਉਣ ਦੀ?
ਬਸ ਬਾਈ ਇੱਕ ਰੱਖੀ ਸੀਗੀ, ਉਦੋਂ ਬਾਅਦ 'ਚ ਸ਼ੌਂਕ ਜਿਹਾ ਬਣ ਗਿਆ, ਉਦੋਂ ਬਾਅਦ 'ਚ ਬਸ ਆਹ ਦਿਨ ਆ ਗਏ ਹੁਣ।
ਅੱਛਾ। ਸਟੱਡੀ ਬਾਈ ਕਿੰਨੀ ਕੀਤੀ ਆਪਾਂ?
ਸਟੱਡੀ ਬਾਈ +2 ਕਰੀ ਆ, BA 'ਚ ਪੰਗਾ ਜਿਹਾ ਲੈ ਲਿਆ ਸੀਗਾ 1.5 ਸਾਲ, ਉਦੋਂ ਬਾਅਦ 'ਚ ਬਸ ਠੀਕ ਜਿਹਾ ਨਹੀਂ ਲੱਗਿਆ, ਫਿਰ ਛੱਡਤੀ।
ਅੱਛਾ। ਹੁਣ ਫੁੱਲ ਟਾਈਮ ਬੱਕਰੀਆਂ ਨੂੰ ਦੇ ਰਹੇ ਹੋ?
ਨਹੀਂ ਵੀਰੇ, ਮੈਂ ਪਾਰਟ ਟਾਈਮ ਜੌਬ ਵੀ ਕਰਦਾ ਯੂਕੋ ਬੈਂਕ 'ਚ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਟੋਟਲ ਕਿੰਨੀਆਂ ਬੱਕਰੀਆਂ ਨੇ ਆਪਣੇ ਕੋਲ?
ਟੋਟਲ ਵੀਰੇ ਆਪਣੇ ਕੋਲੇ 60 ਕੁ ਨਗ ਨੇ ਜੀ, ਛੋਟੇ ਮੋਟੇ ਸਾਰੇ।
ਜ਼ਿਆਦਾ ਚਰਾਈ ਤੇ ਜਾਂਦੇ ਨੇ ਜੀ?
ਹਾਂਜੀ, ਚਰਾਈ ਤੇ ਜਾਂਦੇ ਆ।
ਠੀਕ ਹੈ ਬਾਈ। ਤੇ ਬੱਕਰੀਆਂ ਦਿਖਾਉਣੇ ਆ ਬਾਈ ਹੋਰਾਂ ਦੀਆਂ ਹਨਾ। ਬਾਈ ਦੱਸੋ ਜਿਹੜੀ ਹੱਥ 'ਚ ਬੱਕਰੀ ਆਪਣੇ।
ਇਹ ਵੀਰੇ ਆਪਣੀ ਆ ਬੱਕਰੀ ਦੀ ਧੀ ਹੈ ਜੀ। ਇਹ ਆਪਣੀ ਰਾਣੀ ਬੱਕਰੀ ਆ।
ਠੀਕ ਹੈ ਬਾਈ।
ਇਹਦੇ ਕੋਲੇ ਆਪਣੀਆਂ ਮੰਨ ਕੇ ਚੱਲੋ 10-12 ਪੱਠਾਂ ਨੇ ਇਹਦੀਆਂ ਆਪਣੇ ਕੋਲੇ।
ਠੀਕ ਹੈ, ਜਿਹੜੀ ਵੱਡੀ ਬੱਕਰੀ ਆ ਗਈ ਫਾਰਮ ਦੀ ਆਪਣੀ, ਇਹਦਾ ਨਾਮ ਰਾਣੀ ਬੱਕਰੀ ਆ।
ਹਾਂਜੀ ਹਾਂਜੀ ਹਾਂਜੀ, ਇਹ ਸਭ ਤੋਂ ਵੱਡੀ ਬੱਕਰੀ ਆ। ਹਾਂਜੀ ਹਾਂਜੀ, ਇਹ ਪੱਠ ਇਹਦੀ ਆ ਵੀਰੇ।
ਠੀਕ ਹੈ ਬਾਈ। ਕਿੰਨੇ ਸੂਏ ਲਾ ਗਈ ਤੁਹਾਡੇ ਕੋਲੇ?
ਇਹ ਸੂਏ ਵੀਰੇ 5 ਲਾ ਗਈ ਆਪਣੇ ਕੋਲੇ।
ਅੱਛਾ ਜੀ, ਠੀਕ ਹੈ।
ਹਾਂਜੀ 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 ਵੀਰੇ, ਇਹ ਸੂਈ ਹੋਈ ਆ।
ਇਹ ਇਹਦੀ ਪੱਠ ਆ ਗਈ ਹੈ ਨਾ? ਇਹ ਵੀ ਸੂਈ ਹੋਈ ਆ ਬਾਈ?
ਹਾਂਜੀ, ਇਹਦਾ ਬੱਚਾ ਸੇਲ ਕਰਤਾ ਜੀ ਆਪਾਂ।
ਠੀਕ ਹੈ ਬਾਈ। ਅੱਛਾ ਬਾਈ।
ਹਾਂਜੀ ਹਾਂਜੀ।
ਤੇ ਜ਼ਿਆਦਾ ਬਈ ਆਪਣਾ ਢੰਗ ਕੀ ਹੈਗਾ ਫਾਰਮ ਚਲਾਉਣ ਦਾ? ਬੱਚੇ ਸੇਲ ਕਰਦੇ ਹੋ ਜਾਂ ਸੇਲ ਪਰਚੇਜ ਕਰਦੇ ਹੋ ਜਾਂ ਬਰੀਡਿੰਗ ਤੇ?
ਵੀਰੇ ਬਰੀਡਿੰਗ ਕਰਕੇ ਆਪਾਂ ਜਿਹੜੀਆਂ ਫੀਮੇਲ ਹੁੰਦੀਆਂ ਜ਼ਿਆਦਾਤਰ 90% ਫੀਮੇਲ ਆਪਾਂ ਰੱਖਦੇ ਹਾਂ, 10% ਫੀਮੇਲ ਆਪਾਂ ਸੇਲ ਕਰ ਦਿੰਦੇ ਹਾਂ। ਉਹ ਵੀ ਜਿਹੜਾ ਭਰਾ ਕੋਈ ਆਪਣੇ ਕੋਲੇ ਚੱਲ ਕੇ ਆਉਂਦਾ ਉਹਨੂੰ ਆਪਾਂ ਫੀਮੇਲ ਦਿੰਦੇ ਹਾਂ, ਅਦਰਵਾਈਜ਼ ਆਪਾਂ ਫੀਮੇਲ ਨਹੀਂ ਦਿੰਦੇ।
ਠੀਕ ਹੈ। ਅੱਛਾ, ਠੀਕ ਹੈ ਬਾਈ।
ਬਾਕੀ ਉੱਦਾਂ ਆਪਾਂ ਮੇਲ ਸਾਰੇ ਸੇਲ ਕਰੀਦੇ ਆ ਬਾਈ।
ਠੀਕ ਹੈ ਬਾਈ। ਰੇਟ ਕੀ ਰਹਿੰਦਾ ਬੱਚੇ ਦਾ? ਮੰਨ ਲਓ 2 ਮਹੀਨਿਆਂ ਦਾ ਬੱਚਾ।
ਰੇਟ ਵੀਰੇ ਆਪਣਾ ਬੱਚੇ ਦਾ ਬੱਚੇ ਤੇ ਡਿਪੈਂਡ ਕਰਦਾ ਵੀ ਕਿਵੇਂ ਬੰਦੇ ਨੇ ਕਿਹੋ ਜਿਹੀ ਕੁਆਲਿਟੀ ਲੈਣੀ ਆ।
ਅੱਛਾ।
ਬਾਕੀ ਆਪਾਂ ਬੱਚੇ ਘਰੇ ਵੀ ਰੱਖ ਲੈਂਦੇ ਆ, ਪਾਲ ਕੇ ਵੀ ਤਿਆਰ ਕਰਕੇ ਦੇ ਦਈਦੇ ਆ।
ਠੀਕ ਹੈ। ਜਿਹੜੀ ਤੁਹਾਡੇ ਕੋਲੇ ਬੱਕਰੀ 10,000 ਤੋਂ ਪਲੱਸ ਜਾਂਦਾ ਕੁਆਲਿਟੀ ਦੇ ਅਕੋਰਡਿੰਗ ਹਨਾ।
ਬਾਕੀ 10,000 ਤੋਂ ਬੱਚਾ ਆਪਣੇ ਕੋਲ ਸ਼ੁਰੂ ਹੋ ਜਾਂਦਾ ਜੀ। ਹਾਂਜੀ, ਪਲੱਸ ਕੁਆਲਿਟੀ ਦੇ ਅਕੋਰਡਿੰਗ। ਬਾਕੀ ਉੱਪਰ ਬੰਦੇ ਨੇ ਜਿੰਨੀ ਕੁਆਲਿਟੀ ਲੈਣੀ ਆ ਵੀਰੇ ਉਹ ਤੇ ਹੁੰਦਾ।
ਤੇ ਠੀਕ ਹੈ ਬਾਈ।
ਹਾਂਜੀ
ਜਿਹੜੀਆਂ ਬੱਕਰੀਆਂ ਬਾਈ ਤੁਹਾਡੇ ਕੋਲੇ ਕਿਹੜੀ ਲਾਈਨ ਦੀਆਂ ਨੇ ਜਾਂ ਆਪਣੇ ਘਰ ਦੀਆਂ ਬੱਕਰੀਆਂ ਨੇ?
ਵੀਰੇ, ਸਾਰੀ ਆਪਣੀ ਘਰ ਦੀ ਲਾਈਨ ਹੈ ਜੀ।
ਠੀਕ ਹੈ ਜੀ।
ਹਾਂਜੀ
ਪਹਿਲਾਂ ਜਿੱਦਾਂ ਬਜ਼ੁਰਗ ਕੰਮ ਕਰਦੇ ਤੁਹਾਡੇ ਹਨਾ, ਬਾਪੂ ਹੋਰੀ?
ਹਾਂਜੀ, ਉਹ ਭੇਡਾਂ ਦੇ ਕੰਮ ਕਰਦੇ ਸੀ ਵੀਰੇ ਜ਼ਿਆਦਾਤਰ।
ਅੱਛਾ।
ਆਪਣੇ ਕੋਲੇ ਭੇਡਾਂ ਸੀਗੀਆਂ, ਕਜਲੀਆਂ ਭੇਡਾਂ ਸੀ ਉਦੋਂ, ਆਪਣੀ ਮਸ਼ਹੂਰ ਸੀਗੀਆਂ ਭੇਡਾਂ ਉਦੋਂ। 80 ਭੇਡਾਂ ਹੁੰਦੀਆਂ ਸੀ ਆਪਣੇ ਬਾਪੂ ਹੋਰਾਂ ਕੋਲੇ।
ਠੀਕ ਹੈ ਬਾਈ।
ਹਾਂਜੀ
ਤੁਸੀਂ ਜਦੋਂ ਆਏ ਹੋ ਇਸ ਕੰਮ 'ਚ ਹਨਾ, ਕੀ ਅਪਡੇਟ ਕੀਤੀਆਂ ਨੇ ਬਈ ਬੱਕਰੀਆਂ ਦੇ ਵਿੱਚ, ਚੇਂਜਸ ਕੀਤੇ ਨੇ?
ਹਾਂਜੀ। ਅਪਡੇਟ ਵੀਰੇ ਮੈਂ ਤਾਂ ਇੰਨੀ ਕੁ ਦੇਖੀ ਆ ਵੀ ਮੈਂ 12-13 ਹਜ਼ਾਰ ਤੋਂ ਬੱਕਰੀ ਸ਼ੁਰੂ ਕੀਤੀ ਸੀ ਲੈਣੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਵੀਰੇ ਮੈਂ ਹੱਦ ਬੱਕਰੀ ਅੱਜ ਤੱਕ 25,000 ਦੀ ਲਈ ਆ, ਇਦੋਂ ਮਹਿੰਗੀ ਮੈਂ ਬੱਕਰੀ ਨਹੀਂ ਲਈ।
ਅੱਛਾ।
ਬਾਕੀ ਉਸ ਤੋਂ ਬਾਅਦ ਬਰੀਡਰ ਤੇ ਜ਼ਰੂਰ ਪੈਸੇ ਲਾਏ ਆ ਬਾਈ। ਬਰੀਡਰ ਵੀ ਮੇਰੇ ਕੋਲ ਪਹਿਲਾਂ ਚਿੱਟਾ ਸੀਗਾ, ਚਿੱਟਿਆਂ ਦਾ ਡੱਬਿਆਂ ਦਾ ਵੱਧ ਟ੍ਰੈਂਡ ਸੀਗਾ ਉਦੋਂ, ਮੈਂ ਚਿੱਟਾ ਬਰੀਡਰ ਰੱਖਿਆ, ਉਹ ਮੇਰੇ ਕੋਲ ਉਹਦੀ ਡੈਥ ਹੋ ਗਈ।
ਹਾਂਜੀ।
ਉਦੋਂ ਬਾਅਦ ਚ ਕਾਲਿਆਂ ਦਾ ਚੱਲ ਪਿਆ ਤੇ ਮੈਂ ਕਾਲਾ ਬਰੀਡਰ ਰੱਖਿਆ, ਕਾਲੇ ਦੀ ਵੀ ਮੇਰੇ ਕੋਲ ਡੈਥ ਹੋ ਗਈ।
ਬਰੀਡਰ ਹੈਗਾ ਇੱਥੇ ਲਿਆਏ ਹੋ ਤੁਸੀਂ?
ਹੁਣ ਮੈਂ ਬੱਚਾ ਰੱਖਿਆ ਇੱਕ ਹੋਰ, ਉਹ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ, ਦੋ ਦੰਦ ਬੱਚਾ ਜੀ।
ਅੱਛਾ ਬਾਈ, ਠੀਕ ਹੈ ਬਾਈ। ਦਿਖਾਇਓ ਬਾਈ ਹੋਰ ਵੀ ਬੱਕਰੀਆਂ ਆਪਣੀਆਂ ਹਨਾ, ਬਰੀਡਰ ਵੀ ਦਿਖਾਇਓ।
ਹਾਂਜੀ,
ਬੱਕਰੀਆਂ ਬਾਈ ਦੀਆਂ ਬਹੁਤ ਸੋਹਣੀਆਂ ਨੇ ਹਨਾ, ਪੂਰੀ ਸੰਭਾਲ ਕਰਦੇ ਨੇ।
ਲਾਲ ਡੱਬੀ ਬੱਠਾ ਜਿਹੜੀ।
ਤੁਸੀਂ ਆਹ ਵੀਡੀਓ 'ਚ ਦੇਖ ਸਕਦੇ ਹੋ, ਮੇਲੇ ਦੇ ਵਿੱਚ ਆਏ ਨੇ, ਖੁਰਲੀਆਂ ਲੈ ਕੇ ਆਏ ਨੇ, ਆਪਦਾ ਮੂੰਗੀ ਦਾ ਨੀਰਾ ਲੈ ਕੇ ਆਏ ਨੇ ਹਨਾ। ਬੱਕਰੀਆਂ ਚਰੀ ਜਾਂਦੀਆਂ ਨੇ ਵਧੀਆ ਤਰੀਕੇ ਨਾਲ। ਬੱਕਰੀਆਂ ਹੋਰ ਦਿਖਾਉਣੀਆਂ ਬਾਈ ਦੀਆਂ, ਡੱਬੀਆਂ ਬੱਕਰੀਆਂ ਹਨਾ।
ਹਾਂਜੀ, ਇਹ ਆਪਣੀਆਂ ਪੁਰਾਣੀਆਂ ਬੱਕਰੀਆਂ ਜੋ ਵੀਰੇ।
ਦੇਖੋ ਬਾਈ ਕਿੰਨੀਆਂ। ਠੀਕ ਹੈ ਬਾਈ।
ਹਾਂਜੀ, ਇਹ ਡੱਬੀਆਂ ਜਿਵੇਂ ਪਹਿਲਾਂ ਡੱਬੀਆਂ ਦਾ ਟ੍ਰੈਂਡ ਸੀ।
ਤੇ ਕਿੰਨੇ ਦੰਦ ਆ ਬਾਈ, ਕਿੰਨੇ ਸੂਏ ਲਾ ਗਈ?
ਇਹ ਤੀਜੇ ਸੂਏ ਹੋ ਗਈ ਪੱਠ ਬਾਈ।
ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ, ਇਹਦੀਆਂ ਪੱਠਾਂ ਵੀ ਹੁਣ ਆਪਣੇ ਕੋਲ ਹੈਗੀਆਂ ਦੋ।
ਅੱਛਾ ਬਾਈ,
ਹਾਂਜੀ, ਇਹ ਵੀ ਪੱਠ ਤੀਜੇ ਸੂਏ ਹੋ ਗਈ।
ਇਹ ਵੀ ਤੀਜੇ ਸੂਏ ਆ ਜੀ।
ਹਾਂਜੀ ਹਾਂਜੀ,
ਤੇ ਬੱਚੇ ਬਾਈ ਕਿਵੇਂ ਦੇ ਦਿੰਦੀਆਂ ਨੇ ਇਹ?
ਬੱਚੇ ਪੂਰੇ ਟੌਪ ਦੇ ਕੱਢਦੀਆਂ ਬਾਈ, ਪੱਠਾਂ ਹੈਗੀਆਂ ਇਹਨਾਂ ਦੀਆਂ ਆਪਣੇ ਕੋਲੇ।
ਠੀਕ ਹੈ। ਜ਼ਿਆਦੇ ਤੁਹਾਡੇ ਕੋਲੇ ਕਿਹੜਾ ਕਲਰ ਪੈਟਰਨ ਹੈਗਾ ਹੁਣ ਫਾਰਮ ਦੇ ਵਿੱਚ?
ਵੀਰੇ ਹੁਣ ਮਿਕਸ ਹੀ ਆ ਇਹ ਫਿਲਹਾਲ ਤਾਂ ਆਪਣੇ ਕੋਲੇ, ਸ਼ੇਰੇ ਵੀ ਹੈਗੇ ਆ, ਲਾਲ ਡੱਬੇ ਵੀ ਹੈਗੇ ਆ, ਕਾਲੇ ਡੱਬੇ ਵੀ ਹੈਗੇ ਆ। ਬਾਕੀ ਅੱਗੇ ਆਪਾਂ ਲੋਹੀਆਂ ਤੇ ਕਾਲੀਆਂ ਦੀ ਕੰਮ ਕਰਨਾ ਚਾਹੁੰਦੇ ਆ ਵੀਰੇ, ਅੱਗੇ ਜਿਹੜਾ ਆ ਰਿਹਾ।
ਠੀਕ ਹੈ ਜੀ। ਠੀਕ ਹੈ ਬਾਈ। ਤੁਹਾਡਾ ਆਪਦਾ ਪਸੰਦੀਦਾ ਰੰਗ ਕਿਹੜਾ ਇਹਨਾਂ ਚੋਂ?
ਵੈਸੇ ਤਾਂ ਵੀਰੇ ਹੁਣ ਆਪਾਂ ਪਹਿਲਾਂ ਕੰਮ ਇਹਨਾਂ ਦੇ ਕਰਿਆ ਡੱਬੀਆਂ ਦੇ, ਆਪਾਂ ਇਹਨਾਂ ਨੂੰ ਮਾੜਾ ਨਹੀਂ ਕਹਿੰਦੇ।
ਹਾਂਜੀ।
ਜਿਹੜੀਆਂ ਡੱਬੀਆਂ ਚੱਲਣਗੀਆਂ ਪੁਰਾਣੀਆਂ ਆਪਣੇ ਕੋਲ ਉਦਾਂ ਹੀ ਚੱਲਣਗੀਆਂ।
ਅੱਛਾ,
ਜੇ ਆਪਾਂ ਨਵਾਂ ਹੁਣ ਕੰਮ ਕਰਾਂਗੇ ਜਾਂ ਬਰੀਡਰ ਰੱਖਾਂਗੇ, ਉਹ ਬਲੈਕ ਹੀ ਰੱਖਾਂਗੇ ਜਾਂ ਰੈੱਡ ਰੱਖਾਂਗੇ ਵੀਰੇ।
ਠੀਕ ਹੈ। ਜਿਹੜਾ ਬਈ ਤੁਹਾਡੇ ਕੋਲੇ ਗਾਹਕ ਆਉਂਦਾ ਹੈਗਾ ਪੰਜਾਬ ਦਾ ਜਾਂ ਹੋਰ ਸਟੇਟ ਤੋਂ ਆਉਂਦੇ ਆ, ਉਹ ਕਿਹੜੇ ਕਲਰ ਦੀ ਜ਼ਿਆਦਾ ਡਿਮਾਂਡ ਕਰਦੇ?
ਹਾਂਜੀ ਵੀਰੇ, ਜ਼ਿਆਦਾਤਰ ਤਾਂ ਜਿਵੇਂ ਰਾਜਸਥਾਨ ਦੇ ਭਰਾ ਹੋ ਗਏ, ਉਹ ਮੱਖੀ ਚੀਨੇ ਦੀ ਜ਼ਿਆਦਾ ਡਿਮਾਂਡ ਕਰਦੇ ਆ। ਬਾਕੀ ਆਪਣੇ ਪੰਜਾਬ ਦੇ ਮਾਝੇ ਸਾਈਡ ਦੇ ਹੋ ਗਏ ਜਾਂ ਆਪਣੇ ਮਾਲਵੇ ਦੇ ਹੋ ਗਏ ਜਾਂ ਦੁਆਬੇ ਪੁਆਧ ਦੇ ਹੋ ਗਏ, ਇਹ ਸਾਰੇ ਜ਼ਿਆਦਾਤਰ ਰੈੱਡ ਤੇ ਬਲੈਕ ਨਹੀਂ ਜਾ ਰਹੇ ਆ ਬਾਈ।
ਜਿਵੇਂ ਲੋਹਾ ਰੰਗ ਆ ਹਨਾ, ਡਿਮਾਂਡ ਚ ਆਈ ਜਾਂਦਾ, ਬਲੈਕ ਦੀ ਤਾਂ ਆਲਵੇਜ ਡਿਮਾਂਡ ਰਹਿੰਦੀ ਆ।
ਹਾਂਜੀ ਹਾਂਜੀ, ਜ਼ਿਆਦਾਤਰ ਇਹ ਚੀਜ਼ਾਂ। ਹਾਂਜੀ ਹਾਂ, ਤੇ ਬਸ ਉਹ ਅੰਬਰਸਰੀਆਂ 'ਚ ਵੜ ਗਏ ਵੀਰੇ, ਵੀ ਅੰਬਰਸਰੀ ਕਾਲੀ ਤੇ ਲਾਲ ਆ।
ਮੱਖੀ ਜਿੰਨੀ।
ਵੈਸੇ ਤਾਂ ਹੁਣ ਤੁਸੀਂ ਆਹ ਲਾਉਂਗੇ, ਇਹ ਅੰਬਰਸਰੀਆਂ ਹੀ ਨਹੀਂ ਹੈਗੀਆਂ ਵੀਰੇ, ਵਿੱਚ ਕਹਿ ਜਾਂਦੇ ਆ, ਪਰ ਇਹ ਅੰਬਰਸਰੀਆਂ ਪਿਓਰ ਆ ਬਾਈ।
ਹਾਂਜੀ, ਹਾਂ ਹਾਂ।
ਇਹਨਾਂ ਦੀ ਚਮੜੀ ਅਗਲਾ ਕਹਿੰਦਾ ਗੁਲਾਬੀ, ਇਹਨਾਂ ਦੀ ਗੁਲਾਬੀ ਨਹੀਂ, ਅੰਦਰੋਂ ਬਲੈਕ ਨੇ ਬਾਈ ਇਹ।
ਗੁਲਾਬੀ ਨੀ, ਕਾਲੀ ਚਮੜੀ ਆ। ਬਾਕੀ ਬਈ ਰੰਗ ਦਾ ਤਾਂ ਜਾਤ ਨਾਲ ਕੋਈ ਤਾਲੁਕ ਨਹੀਂ ਹਨਾ, ਤੇ ਆ ਮੱਖੀ ਚੀਨੀ ਵੀ ਹੈ ਬਾਈ ਕੋਲੇ ਪੱਠ ਹੈ ਨਾ, ਦੇਖੋ ਇਹਦੀ ਕੀ ਡਿਟੇਲ ਆ ਬਈ ਮੱਖੀ ਚੀਨੀ ਦੀ?
ਕੋਈ। ਹਾਂਜੀ ਹਾਂਜੀ, ਹਾਂਜੀ। ਇਹ ਵੀ ਵੀਰੇ ਆਪਣੀ ਉਹ ਵੱਡੀ ਬੱਕਰੀ ਦੀ ਪੱਠ ਆ ਘਰ ਵਾਲੀ ਦੀ। ਇਹਦੀ ਇੱਕ ਭੈਣ ਹੋਰ ਆ, ਉਹ ਵੀਰੇ ਘਰੇ ਆ, ਉਹ ਫ੍ਰੈਕਚਰ ਹੋ ਗਿਆ ਸੀ ਥੋੜਾ ਲੈਗ ਤੇ ਉਹਦੇ ਬੈਕ ਸਾਈਡ ਵਾਲੀ ਤੇ।
ਠੀਕ ਹੈ ਬਾਈ। ਅੱਛਾ ਜੀ। ਠੀਕ ਹੈ ਬਾਈ।
ਹਾਂਜੀ, ਇਹ ਜੋੜੀ ਆ ਆਪਣੇ ਕੋਲੇ ਵੀਰੇ, ਇੰਸਟਾਗ੍ਰਾਮ ਤੇ ਵੀਡੀਓ ਪਈ ਆ, ਭਰਾ ਸਾਰੇ ਦੇਖ ਲੈਣ।
ਹਾਂਜੀ।
ਬਾਕੀ ਸਾਰਿਆਂ ਨੇ ਦੇਖੀ ਹੋਈ ਆ ਫਿਲਹਾਲ ਤਾਂ।
ਬਾਈ ਜਿੱਦਾਂ ਤੁਸੀਂ ਯੰਗ ਹੋ ਹਨਾ, ਬੱਕਰੀਆਂ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਬਿਮਾਰੀਆਂ ਆਉਂਦੀਆਂ, ਆਪ ਕਰ ਲੈਂਦੇ ਹੋ ਇਲਾਜ?
ਵੀਰੇ ਹਾਂਜੀ, ਸਾਰਾ ਆਪ ਕਰੀਦਾ, ਡ੍ਰਿਪ ਵਗੈਰਾ ਦਾ ਸਾਰਾ ਆਪ ਲਗਾਈਦਾ ਵੀਰੇ।
ਹੂੰ। ਅੱਛਾ।
ਬਾਕੀ ਥੋੜੀ ਬਹੁਤੀ ਜਿਹੜੀ ਆਪਾਂ ਨੂੰ ਨੌਲੇਜ ਨਹੀਂ ਹੁੰਦੀ, ਆਪਾਂ ਵੈਸੇ ਡਾਕਟਰ ਨਹੀਂ ਸੱਦੀਦਾ ਆਪਦੇ ਫਾਰਮ ਤੇ।
ਹਾਂਜੀ। ਹੂੰ।
ਆਪਣਾ ਨੇੜੇ ਆਪਾਂ ਨੂੰ ਰਾਮਪੁਰਾ ਫੂਲ ਜਿਹੜੀ ਯੂਨੀਵਰਸਿਟੀ ਲੱਗਦੀ ਆ ਗੁਰੂ ਅੰਗਦ ਦੇਵ, ਆਪਾਂ ਉੱਥੇ ਲੈ ਜਾਈਦਾ ਬਸ, ਉੱਥੋਂ ਇਲਾਜ ਕਰਵਾਈਦਾ।
ਹਾਂਜੀ ਹਾਂਜੀ। ਠੀਕ ਹੈ। ਸਰਕਾਰੀ ਕਾਲਜ ਆ, ਉੱਥੇ ਡਾਕਟਰ ਹੁੰਦੇ ਨੇ ਹਨਾ?
ਹਾਂਜੀ ਹਾਂਜੀ ਹਾਂਜੀ, ਉੱਥੇ ਸਾਰੇ ਹੁੰਦੇ ਆ ਵੀਰੇ, ਸਾਰੇ ਜਾਣਦੇ ਆ ਉੱਥੇ ਆਪਾਂ ਨੂੰ।
ਹੂੰ।
ਹਾਂਜੀ ਹਾਂਜੀ।
ਬਾਈ ਚਰਾਈ ਤੇ ਬੱਕਰੀ ਰੱਜ ਜਾਂਦੀ ਹੈ ਜਾਂ ਘਰੇ ਵੀ ਕੋਈ ਫੀਡ ਵਗੈਰਾ ਪਾਉਣੇ ਹੋ?
ਨਹੀਂ ਵੀਰੇ, ਫੀਡ ਆਪਾਂ ਜ਼ਿਆਦਾਤਰ ਸਰਦੀਆਂ 'ਚ ਹੀ ਦਿੰਦੇ ਆ।
ਹੂੰ।
ਆਪਣੀ ਹੁਣ ਗਰਮੀ 'ਚ ਤਾਂ ਬਾਹਰ ਹੀ ਚਰਦੀਆਂ ਬੱਕਰੀਆਂ।
ਠੀਕ ਹੈ। ਸੁੱਕਾ ਚਾਰਾ ਵਗੈਰਾ ਪਾਉਣੇ ਉਹਨਾਂ ਨੂੰ?
ਮੂੰਗੀ ਦਾ ਤੇ ਗੁਆਰੇ ਦਾ ਵੀਰੇ।
ਠੀਕ ਹੈ ਬਾਈ। ਜੇਕਰ ਆਪਾਂ ਕਮਾਈ ਦੀ ਗੱਲ ਕਰੀਏ, ਬੱਕਰੀਆਂ ਤੁਹਾਡੇ ਕੋਲੇ ਚੰਗੇ ਨਗ ਹੈਗੇ ਨੇ, ਸਾਲ ਦੀ ਕਿੰਨੀ ਕੁ ਇਨਕਮ ਹੋ ਜਾਂਦੀ ਇਹਨਾਂ ਤੋਂ?
ਹਾਂਜੀ। ਇਨਕਮ ਦਾ ਵੀਰੇ ਤੁਸੀਂ ਐਂ ਦੇਖ ਲਓ ਵੀ ਆਪਣੇ ਕੋਲੇ 50 ਕੁ ਡੰਗਰ ਨੇ ਬਸ, ਸਾਲ ਦੀ ਮੰਨ ਕੇ ਚਲੋ 10 ਕੁ ਲੱਖ ਦੀ ਇਨਕਮ ਹੈਗੀ ਆ ਵੀਰੇ।
ਹੂੰ।
ਵਿੱਚ ਹੀ ਦੁੱਧ ਤੋਂ ਲਾ ਲਓ, ਮੰਨ ਕੇ ਚਲੋ 25-30 ਹਜ਼ਾਰ ਦਾ ਦੁੱਧ ਪੈ ਜਾਂਦਾ ਵੀਰੇ ਆਪਣਾ ਮਹੀਨੇ ਕੁ ਦਾ।
ਮਹੀਨੇ ਦਾ।
ਹਾਂਜੀ, ਬੱਚੇ ਸੇਲ ਕਰਨ ਤੋਂ ਬਾਅਦ ਬਾਕੀ ਬੱਚੇ ਸੇਲ ਹੋ ਜਾਂਦੇ ਬਾਈ।
ਠੀਕ ਹੈ ਬਾਈ। ਦੁੱਧ ਫਿਰ ਡੇਅਰੀ ਤੇ ਪਾਉਣੇ ਹੋ ਜ਼ਿਆਦਾ?
ਹਾਂਜੀ, ਡੇਅਰੀ ਤੇ ਪੈਂਦਾ ਜੀ।
ਠੀਕ ਹੈ ਬਾਈ। ਜਿਹੜੇ ਤੁਹਾਡੇ ਵਰਗੇ ਨੌਜਵਾਨ ਆ, ਕਿਉਂਕਿ ਅੱਜ ਕੱਲ੍ਹ ਟ੍ਰੈਂਡ ਬੜਾ ਹਨਾ ਬੀਟਲ ਬੱਕਰੀ ਦਾ, ਇਸ ਕੰਮ 'ਚ ਆਉਣਾ ਚਾਹੁੰਦੇ ਆ ਨਵੇਂ, ਕੀ ਸਲਾਹ ਦੇਣੀ ਚਾਹੋਗੇ ਆਪਦੇ ਤਜਰਬੇ 'ਚੋਂ?
ਹਾਂਜੀ ਹਾਂਜੀ ਹਾਂਜੀ। ਵੀਰੇ ਸਲਾਹ ਤਾਂ ਮੈਂ ਇਹੀ ਦੇਣਾ ਚਾਹੂੰਗਾ ਵੀ ਬਾਹਲੀ ਵੱਡੀ ਬੱਕਰੀ 'ਚ ਨਾ ਵੜੋ। ਬਾਹਲੇ ਆਪਾਂ ਕਹਿੰਦੇ ਆ ਵੀ ਫਲਾਨੇ ਤੋਂ ਲਿਆਂਦੀ, ਧਮਕੇ ਤੋਂ ਲਿਆਂਦੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ।
ਹੂੰ।
ਮੈਂ ਅੱਜ ਖੁਦ ਇੱਥੇ ਇੱਕ ਦੇਖਿਆ ਸੀਗਾ, ਬਰੀਡਰ ਆਇਆ ਸੀ ਆਪਣੇ ਕੋਲੇ, ਭਰਾ ਬਹੁਤ ਦੂਰੋਂ ਚੱਲ ਕੇ ਆਇਆ ਸੀ, ਤੇ 25,000 ਦਾ ਬੱਚਾ ਬਾਈ ਉਹ ਬਾਈਆਂ ਨੇ ਲੈਤਾ ਸੀਗਾ 3 ਮਹੀਨਿਆਂ ਦਾ।
ਹਾਂਜੀ।
ਤੇ ਅੱਜ ਉਹ ਮੈਨੂੰ ਬਾਈ ਆ ਕੇ ਕਹਿੰਦੇ ਵੀ ਕਿੰਨੇ ਦਾ ਵਿਕੂਗਾ?
ਅੱਛਾ ਬਾਈ।
ਮੈਂ ਆਖਿਆ ਬਾਈ 25-30 ਹਜ਼ਾਰ ਦਾ ਬੱਚਾ ਵਿਕੂਗਾ ਤੁਹਾਡਾ, ਵੀ ਉਹ ਵੀ ਕੋਈ ਜੇ ਅੜ ਗਿਆ ਬੰਦਾ, ਕੋਈ ਕਿਸੇ ਨੇ ਲਾਤਾ।
ਹੂੰ। ਹੂੰ।
ਪਰ ਬਾਈ ਨਾਮ 'ਚ ਥੋੜਾ ਜਿਹਾ ਹੋ ਜਾਂਦਾਗਾ, ਜਾਂ ਤਾਂ ਅਗਲੇ ਤੋਂ ਗਾਰੰਟੀ ਲੈ ਲਓ ਵੀ ਜੇ ਆਪਾਂ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਵੀ ਬਰੀਡਰ ਹੀ ਰੱਖਣਾ ਆਪਾਂ, ਅਗਲੇ ਨੂੰ ਕਹਿ ਦੋ ਮੈਨੂੰ DNA ਕਰਾ ਕੇ ਦਿਓ, ਸਿੱਧੀ ਗੱਲ ਆ ਵੀ ਫਲਾਨੇ ਬੱਚੇ ਦਾ ਫਲਾਨੀ ਬੱਕਰੀ ਦਾ ਮੈਨੂੰ DNA ਕਰਾ ਕੇ ਦਿਓ, ਫਿਰ ਬੱਚਾ ਲਓ ਬਾਈ ਜਿਹੜਾ ਬਰੀਡਰ ਰੱਖਣਾ।
ਹੂੰ। ਹਾਂ, ਵੀ ਤਿਆਰ ਹੋਊਗਾ ਕਿ ਨਹੀਂ। ਹੂੰ।
ਬੱਕਰੀ ਦਾ ਚਲੋ 25-30 ਹਜ਼ਾਰ ਦੀ ਵੀਰੇ ਵਧੀਆ ਮਿਲ ਜਾਂਦੀ ਆ, 25-30 ਹਜ਼ਾਰ ਵਾਲੀ ਤੋਂ ਕੰਮ ਸ਼ੁਰੂ ਕਰ ਲਓ, ਉਦੋਂ ਥੱਲੇ ਵਾਲੀ ਤੋਂ ਕਰ ਲਓ ਯਾਰ, ਬਰੀਡਰ ਚੰਗਾ ਲੈ ਲਓ ਬਾਈ। ਮੈਂ ਤਾਂ ਇਹ ਕਹਿਣਾ ਬਰੀਡਰ ਦੇ ਪੈਸੇ ਲਾ ਲਓ, ਖੀਰਾ ਬੱਚਾ ਲੈ ਲਓ ਤੁਸੀਂ, ਖੀਰਾ ਬੱਚਾ ਸਾਲ ਕੁ 'ਚ ਬੱਕਰੀਆਂ ਕ੍ਰਾਸ ਕਰਨ ਲੱਗ ਜਾਂਦਾ ਬਾਈ।
ਹੂੰ। ਹੂੰ।
ਤੁਸੀਂ ਇਹ 'ਚ ਵੀ ਨਾ ਵੜੋ ਮੈਂ 8 ਦੰਦ ਕਰਕੇ ਛੱਡੂੰਗਾ ਜਾਂ ਮੈਂ 6 ਦੰਦ ਕਰਕੇ ਛੱਡੂ। ਜਦੋਂ ਹੁੰਦਾ ਬਾਈ ਬੱਕਰੇ ਨੂੰ ਕੁਛ ਨਹੀਂ ਹੁੰਦਾ, 10-12 ਬੱਕਰੀਆਂ ਭਰ ਦੂਗਾ ਖੀਰਾ ਬੱਚਾ, ਕੁਛ ਨਹੀਂ ਹੁੰਦਾ ਉਹਨੂੰ, ਆਹੀ ਆ 2 ਇੰਚ ਕੱਦ ਘੱਟ ਕਰ ਜੂ।
ਹਾਂਜੀ। ਹੂੰ। ਹਾਂਜੀ।
ਠੀਕ ਹੈ ਨਾ ਬਾਈ। ਪਹਿਲਾਂ ਸੋਹਾਂ 'ਚ ਨਾ ਵੜੋ, ਮੈਂ ਤਾਂ ਕਹਿਣਾ ਵੀ ਆਪਦੀ ਮਿਹਨਤ ਕਰੋ ਪਹਿਲਾਂ, ਇਹਨਾਂ 'ਚ ਵੜੋ, ਇਹਨੂੰ ਫੇਰ ਪਤਾ ਲੱਗਦਾ ਬਾਈ ਯਾਰ।
ਹੂੰ। ਇੱਕ ਚੰਗਾ ਬਰੀਡਰ ਆਪਣੇ ਫਾਰਮ 'ਚ ਆ ਗਿਆ, ਬੱਕਰੀਆਂ ਨਾਰਮਲ ਆ, ਕਿੰਨੇ ਸਾਲ ਦੇ ਵਿੱਚ ਆਪਣੀ ਨਸਲ ਵਧੀਆ ਤਿਆਰ ਹੋ ਜਾਂਦੀ?
ਹਾਂਜੀ ਵੀਰੇ, 2 ਸਾਲ ਦੇ ਵਿੱਚ ਵਧੀਆ ਨਸਲ ਤਿਆਰ ਹੋ ਜਾਂਦੀ ਹੈ ਜੇ ਬੰਦਾ ਅੜਿਆ ਰਹੇ, ਜੇ ਲੱਗਿਆ ਰਵੇ।
ਠੀਕ ਹੈ ਬਾਈ।
ਜਿਹੜੇ ਨੇ ਹੁਣ ਸਾਲ ਵੀਰੇ 6 ਮਹੀਨੇ ਲੈ ਕੇ ਉਦੋਂ ਬਾਅਦ ਚ ਕੇਰਾਂ ਦਾ ਦੇਖੋ ਰੰਗ ਦਿਖਾਉਂਦੀ ਆ ਕੋਈ ਚੀਜ਼, ਜਿਹਦੇ ਨਾਲ ਮਰਜ਼ੀ ਪੰਗਾ ਲੈ ਲਓ, ਮੱਝਾਂ 'ਚ ਵੜ ਜਾਓ, ਕੁੱਤਿਆਂ 'ਚ ਵੜ ਜਾਓ, ਕੇਰਾਂ ਚੀਜ਼ ਨਵੇਂ ਬੰਦੇ ਨੂੰ ਰੰਗ ਦਿਖਾਉਂਦੀ ਆ ਬਾਈ।
ਹੂੰ।
ਠੀਕ ਹੈ ਨਾ, ਉਹਨੂੰ ਕਹਿੰਦੀ ਆ ਵੀ ਮੇਰੇ ਤੋਂ ਪਰੇ ਹੋ ਜਾ।
ਜੀ।
ਉਦੋਂ ਬਾਅਦ ਚ ਵੀਰੇ ਕੰਮ ਚੱਲਦਾ, ਜਦੋਂ ਬੰਦਾ ਸਾਲ 2 ਸਾਲ ਐਕਸਪੀਰੀਅੰਸ ਹੋ ਗਿਆ ਨਾ ਫਿਜ਼ੀਕਲੀ, ਫੇਰ ਹੁੰਦਾ ਵੀਰੇ।
ਹੂੰ। ਠੀਕ ਹੈ ਬਾਈ। ਤੇ ਬੱਕਰੀ ਬਾਈ ਦਿਖਾਇਓ ਹੋਰ ਇੱਕ, ਆਪਣੇ ਸ਼ੇਰੀ ਬੱਕਰੀ ਲੈ ਕੇ ਆਇਆ ਬਾਈ ਹਨਾ।
ਵੱਡੇ ਫਰੇਮ ਦੀ ਬੱਕਰੀ ਆ ਬਈ ਤੇ ਬੀਟਲ ਦੇ ਵਿੱਚ ਹਨਾ। ਦੇਖੋ ਜੀ, ਘਰ ਦੀ ਪੱਠ ਆ ਬਈ।
ਇਹ ਵੀ ਆਪਣੀ ਵੀਰੇ ਘਰ ਦੀ ਪੱਠ ਹੈ ਜੀ। ਹਾਂਜੀ ਹਾਂਜੀ।
ਕੀ ਡਿਟੇਲ ਹੈ ਇਹਦੀ ਜੀ?
ਇਹ ਡਿਟੇਲ ਵੀਰੇ ਹੁਣ ਚੌਥਾ ਸੂਆ ਹੋ ਗਈ ਆਪਣੇ ਕੋਲੇ।
ਅੱਛਾ ਬਈ, ਦੰਦ ਕਿੰਨੇ ਹੋ ਗਏ ਜੀ?
ਹਾਂਜੀ। ਦੰਦ ਵੀਰੇ ਪੂਰੇ ਫਰੈਸ਼ ਆ ਗਈ ਜਮਾ।
ਪੂਰੇ ਫਰੈਸ਼ ਦੰਦ ਆ।
ਹਾਂਜੀ ਹਾਂਜੀ ਹਾਂਜੀ।
ਹਾਈਟ ਵੀ ਚੰਗੀ ਆ ਬੱਕਰੀ, ਫਰੇਮ ਬਹੁਤ।
ਹਾਈਟ ਵੀਰੇ ਹੁਣ 40 ਦੇ ਲਵੇ ਆ ਵੀਰੇ ਯਾਰ,
40 ਦੇ ਲਵੇ ਹਨਾ। ਬਾਕੀ ਬਈ ਮੂੰਹ ਦੇਖੋ ਬੱਕਰੀ ਦਾ ਹਨਾ, ਬੱਕਰਿਆਂ ਵਰਗੀ ਬੱਕਰੀ ਆ, ਵੱਡੇ ਮੂੰਹ ਦੀ ਆ ਹਨਾ।
ਪੂਰੇ ਵੱਡੇ ਫਰੇਮ ਦੀ ਆ ਬਾਈ। ਚਾਰ ਬੱਚੇ ਦਿੰਦੀ ਆ ਬਾਈ ਇਹ।
ਅੱਛਾ ਬਈ,
ਹਾਂਜੀ। ਆ ਇਸ ਵਾਰ ਇਹਨੇ ਦੋ ਬੱਚੇ ਦਿੱਤੇ ਸੀ, ਇੱਕ ਬੱਚਾ ਆਪਾਂ ਸੇਲ ਕਰਤਾ, ਇੱਕ ਨਾਲ ਖੜਾ ਜੀ ਇਹਦੇ।
ਠੀਕ ਹੈ। ਆਹ ਬੱਚਾ ਸ਼ੇਰਾ ਇਹਦਾ ਹੀ ਆ ਹਨਾ।
ਹਾਂਜੀ ਹਾਂਜੀ, ਇਹਦਾ ਹੀ ਆ ਬਾਈ।
ਦੇਖੋ ਬਈ, ਸ਼ੇਰੇ ਰੰਗ ਦੇ ਵਿੱਚ ਬੱਕਰਾ, ਬਹੁਤ ਸੋਹਣਾ ਬੱਚਾ। ਲਓ ਜੀ। ਬਾਈ ਜਿੱਦਾਂ ਬੱਕਰੀਆਂ ਦੇ ਵਿੱਚ ਵੈਕਸੀਨ ਵਗੈਰਾ ਆਉਂਦੀਆਂ ਨੇ, ਸਾਰਾ ਟਰੀਟਮੈਂਟ ਉਹ ਕਰਦੇ ਹੋ ਤੁਸੀਂ?
ਬਾਕੀ ਹਾਂਜੀ ਸਾਰਾ ਕਰਦੇ ਆ ਵੀਰੇ, ਡਿਵਰਮਿੰਗ ਦਾ, ਵੈਕਸੀਨ ਦਾ।
ਅੱਛਾ।
ਆਪਣੇ ਕੋਲੇ ਪ੍ਰੋਪਰ ਆਪਣਾ ਰਜਿਸਟਰ ਮੇਨਟੇਨ ਕਰਿਆ ਹੋਇਆ ਵੀ ਆਪਾਂ ਕਦੋਂ ਕਿਹੜੀ ਵੈਕਸੀਨ ਲਾਈ ਆ, ਜਾਂ ਕੋਈ ਭਰਾ ਆਪਾਂ ਤੋਂ ਬੱਚਾ ਜਦੋਂ ਲੈ ਕੇ ਜਾਂਦਾ ਉਹਨੂੰ ਦੱਸ ਕੇ ਦੇਈਦਾ ਵੀ ਆਹ ਇਹਦੇ ਵੈਕਸੀਨ ਲੱਗੀ ਆ ਜਾਂ ਨਹੀਂ ਲੱਗੀ ਵੀਰੇ।
ਹੂੰ ਹੂੰ।
ਹਾਂਜੀ।
ਅੱਗੇ ਕੀ ਸੁਪਨੇ ਆ ਬਾਈ ਬੱਕਰੀਆਂ ਦੇ ਕੰਮ ਦੇ ਵਿੱਚ, ਕਿੱਥੋਂ ਤੱਕ ਜਾਣਾ?
ਸੁਪਨੇ ਤਾਂ ਇਹੀ ਹੈ ਵੀਰੇ, ਬਸ ਚੰਗੀ ਚੀਜ਼ ਬਣਾ ਕੇ ਅਗਲੇ ਨੂੰ ਦਈਏ ਬਾਈ।
ਹੂੰ।
ਬਾਕੀ ਆਪਦਾ ਬਸ ਨਾਮ ਤਾਂ ਵੀਰੇ ਚਲੋ ਹੋ ਹੀ ਜਾਂਦਾ, ਅੱਜ ਨਹੀਂ ਤਾਂ ਕੱਲ ਹਨਾ।
ਹਾਂਜੀ।
ਆਪਾਂ ਨੂੰ ਕੋਈ ਐ ਨਹੀਂ ਹੈਗਾ, ਬਸ ਹੰਕਾਰ ਨਹੀਂ ਹੈਗਾ, ਮਾਣ ਜ਼ਰੂਰ ਆ ਵੀਰੇ।
ਹੂੰ
ਬਸ ਵੀ ਕਿਸੇ ਨੂੰ ਚੰਗੀ ਚੀਜ਼ ਦਈਏ, ਬਸ ਅਗਲਾ ਯਾਦ ਰੱਖੇ ਵੀ ਹਾਂ ਮੈਂ ਲੈ ਕੇ ਆਇਆ ਸੀ ਤੇ ਮੇਰੇ ਕੋਲੇ ਬਣ ਗਈ ਵੀਰੇ।
ਹੂੰ।
ਜ਼ਿਆਦਾ ਆਪਾਂ ਅਗਲੇ ਦਾ ਗਲ ਵੱਢਣ ਦੀ ਕੋਸ਼ਿਸ਼ ਨਹੀਂ ਕਰੀਦੀ ਵੀਰੇ। ਜਿੰਨੇ ਦੀ ਹੈਗੀ ਆ, ਜਿਵੇਂ ਦਾ ਬੰਦਾ ਆਉਂਦਾ ਆਪਾਂ ਉਵੇਂ ਦੇ ਐਨੀਮਲ ਦੇ ਕੇ ਤੋਰੀਦਾ।
ਠੀਕ ਹੈ ਬਾਈ।
ਹੁਣ ਕਰਨਾਲ ਦੇ ਵਿੱਚ ਆਪਾਂ ਇੱਕ ਮਿੰਨੀ ਫਾਰਮ ਸਟਾਰਟ ਕਰਿਆ, ਬਾਬਾ ਸੁੱਖ ਰੱਖੇ ਅਗਲੇ ਸਾਲ ਤੱਕ ਬਾਈ ਪੈਰਾਂ ਤੇ ਖੜਾ ਹੋ ਜੇ, ਆਪਾਂ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ ਤੇ ਫਾਰਮ 'ਚ ਬਾਈ ਦੇ ਵਿਜ਼ਿਟ ਕਰਾਵਾਂਗੇ।
ਹਾਂਜੀ।
ਹਾਂਜੀ ਹਾਂਜੀ, ਆਪਾਂ ਤੋਂ ਬੱਚੇ ਵੀ ਗਏ ਆ, ਦੋ ਬੱਕਰੀਆਂ ਲੈ ਕੇ ਗਿਆ ਭਰਾ ਮੇਰਾ।
ਤੁਹਾਡੇ ਤੋਂ ਬੱਚੇ ਗਏ, ਜਾਨਵਰ ਗਏ ਨੇ ਠੀਕ ਹੈ ਬਾਈ, ਤੇ ਵਧੀਆ ਗੱਲ ਆ ਬਈ ਹਨਾ, ਫੇਰ ਹੀ ਆਪਾਂ ਕਾਮਯਾਬ ਆ ਜੇ ਅੱਗੇ ਆਪਾਂ ਬੰਦਿਆਂ ਨੂੰ ਕਾਮਯਾਬ ਕਰਦੇ ਆ ਹਨਾ।
ਹਾਂਜੀ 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 ਵੀਰੇ, ਅੱਜ ਆਪਾਂ ਕਿਸੇ ਨੂੰ ਮਹਿੰਗੀ ਦੇ ਦਾਂਗੇ ਜਾਂ ਮਾੜੀ ਦੇ ਦਾਂਗੇ, ਕੱਲ ਨੂੰ ਅਗਲੇ ਨੇ ਆਪਣੇ ਕੋਲੇ ਆਉਣਾ ਨਹੀਂ।
ਹੂੰ।
ਕੰਮ ਚੱਲ ਜਾਂਦਾ ਹੁੰਦਾ ਵੀਰੇ, 6 ਮਹੀਨੇ ਚੱਲ ਜੂ, ਸਾਲ ਚੱਲ ਜੂ, ਉਦੋਂ ਬਾਅਦ ਬੰਦ ਹੋ ਜਾਂਦਾ।
ਜੀ ਬਾਈ।
ਠੀਕ ਹੈ ਨਾ ਜੀ।
ਜਿਵੇਂ ਇਹੋ ਜਿਹੇ ਮੇਲੇ ਹੁੰਦੇ ਆ ਬਈ ਹਨਾ, ਨਸਲਾਂ ਆਉਂਦੀਆਂ ਨੇ, ਤੁਸੀਂ ਵੀ ਜਿਵੇਂ ਲੈ ਕੇ ਆਏ, ਹੋਰ ਭਰਾ ਬਹੁਤ ਆਏ ਨੇ ਹਨਾ, ਪਤਾ ਲੱਗਦਾ ਹਨਾ ਨਸਲ ਕਿੱਦਾਂ ਦੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜਾਣਾ ਚਾਹੀਦਾ ਵੀ।
ਇਹੋ ਜਿਹੇ ਮੇਲਿਆਂ ਤੇ ਵੀ ਜਾਣਾ ਚਾਹੀਦਾ।
ਮੈਂ ਤਾਂ ਕਹਿੰਦਾ ਮੰਡੀਆਂ ਤੇ ਵੀ ਘੁੰਮੋ ਤੁਸੀਂ, ਤੁਹਾਨੂੰ ਪਤਾ ਲੱਗੂਗਾ ਵੀ ਕੀ ਚੀਜ਼ ਵਿਕਦੀ ਆ, ਕੀ ਨਹੀਂ ਵਿਕਦੀ ਵੀਰੇ।
ਹੂੰ ਹੂੰ।
ਬਾਕੀ ਮੇਲਿਆਂ ਤੇ ਜ਼ਰੂਰ ਘੁੰਮੋ, ਇੱਥੇ ਤੁਹਾਨੂੰ ਪਤਾ ਲੱਗੂਗਾ ਵੀ ਕਿਹੜੇ ਬਰੀਡਰ ਕੌਣ ਪਹੁੰਚ ਰਿਹਾ। ਤੁਸੀਂ ਘੁੰਮੋ ਫਿਰੋ ਵੀ ਕਿਹੜਾ ਰੰਗ ਚੱਲ ਰਿਹਾ, ਕੀ ਵਿਕ ਰਿਹਾ, ਉਹ ਚੀਜ਼ ਪਤਾ ਲੱਗੂ।
ਜੀ।
ਦੁੱਧ ਚਵਾਈਆਂ ਹੁੰਦੀਆਂ ਨੇ, ਹੋਰ ਕੰਪੀਟੀਸ਼ਨ ਆਪਣੇ ਯੂਨੀਵਰਸਿਟੀਆਂ ਦੇ ਹੁੰਦੇ ਨੇ, ਉੱਥੇ ਤੁਸੀਂ ਪਹੁੰਚੋ, ਉੱਥੇ ਤੁਹਾਨੂੰ ਪਤਾ ਲੱਗੂਗਾ ਵੀ ਕੀ ਚੀਜ਼ ਵਿਕਦੀ ਆ ਬਾਈ।
ਹੂੰ। ਠੀਕ ਹੈ ਬਾਈ।
ਹਾਂਜੀ
ਤੇ ਜੇ ਆਪਾਂ ਹੁਣ ਗੱਲ ਕਰੀਏ ਬੱਚਿਆਂ ਦੀ, ਕਿਹੜੇ ਮਹੀਨੇ ਦੇ ਵਿੱਚ ਆਪਣੇ ਕੋਲੇ ਬੱਚੇ ਜ਼ਿਆਦਾ ਸੇਲ ਹੁੰਦੇ ਨੇ?
ਵੀਰੇ, ਫਿਲਹਾਲ ਤਾਂ ਮੈਂ ਕੋਸ਼ਿਸ਼ ਇਹੀ ਕਰਦਾ ਵੀ ਮੇਰੀ ਬੱਕਰੀ ਜਦੋਂ ਕ੍ਰਾਸ ਹੁੰਦੀ ਆ ਮੈਂ ਉਦੋਂ ਹੀ ਕਰਵਾ ਦਿੰਦਾ।
ਅੱਛਾ,
ਆਪਾਂ ਕੋਈ ਐਵੇਂ ਨਹੀਂ ਰੱਖਿਆ ਵੀ ਮੈਂ ਆਹ ਮਹੀਨੇ 'ਚ ਕਰਵਾਉਂਗਾ, ਨਹੀਂ ਵੀਰੇ, ਆਪਣਾ ਉਹ ਸਿਸਟਮ ਨਹੀਂ ਹੈਗਾ।
ਰੁੱਤਾਂ ਦੇ ਹਿਸਾਬ ਨਾਲ ਕੋਈ?
ਜਦੋਂ ਬੱਕਰੀ ਗੱਭਣ ਹੋ ਗਈ ਆਪਾਂ ਉਦੋਂ ਹੀ ਕਰਾ ਦੇਣੀ ਆ, ਕਿਉਂ ਆਪਾਂ ਨਾ ਤਾਂ ਮੱਸਰ ਆਪਣੇ ਪੂਰਾ ਮੱਖੀ ਰਹਿਤ ਫਾਰਮ ਵਾਲਾ ਕੰਮ ਹੀ ਹੈ ਵੀਰੇ ਆਪਣਾ, ਪੂਰੇ ਮੱਸਰ ਦਾ ਨਹੀਂ ਪੂਰਾ ਮੇਨਟੇਨ ਕਰਿਆ ਹੋਇਆ, ਕੋਈ ਇਹੋ ਜਿਹੀ ਚੱਕਰ ਨਹੀਂ ਵੀਰੇ।
ਹੂੰ।
ਪੱਖੇ ਵਧੀਆ ਲਾਏ ਹੋਏ ਆ ਫਾਰਮ ਤੇ ਵੀ, ਬਾਬਾ ਸੁੱਖ ਰੱਖੇ, ਤੁਸੀਂ ਜ਼ਰੂਰ ਆਇਓ ਵੀਰੇ।
ਜੀ ਬਾਈ ਜ਼ਰੂਰ।
ਹਾਂਜੀ।
ਤੇ ਬਾਈ ਨੰਬਰ ਆਪਣਾ ਦੁਬਾਰਾ ਬੋਲ ਦਿਓ ਹਨਾ ਜੀ ਇੱਕ ਵਾਰੀ।
ਬੱਕਰਾ ਲੈ ਕੇ ਨੰਬਰ ਆਪਣਾ ਹੈਗਾ ਜੀ 9556299303 ਜੀ।
ਤੇ ਬਾਈ ਦਾ ਬਾਈ ਤਾਂ ਇੰਸਟਾਗ੍ਰਾਮ ਤੇ ਅਪਡੇਟ ਰਹਿੰਦੇ ਨੇ, ਜੋ ਵੀ ਇਹਨਾਂ ਦੇ ਫਾਰਮ ਦੀ ਅਪਡੇਟ ਆ, ਨਿਊ ਐਂਟਰੀ ਹੋਈ ਆ, ਕੋਈ ਬੱਚੇ ਆਏ ਨੇ ਜਾਂ ਬੱਕਰੀਆਂ ਹਨਾ, ਇਹ ਸ਼ੋਅ ਕਰਦੇ ਰਹਿੰਦੇ ਨੇ।
ਹਾਂਜੀ ਹਾਂਜੀ
ਸਕਰੀਨ ਤੇ ਇਹਨਾਂ ਦਾ ਅਕਾਊਂਟ ਵੀ ਚੱਲ ਰਿਹਾ, ਤੁਸੀਂ ਫੋਲੋ ਜ਼ਰੂਰ ਕਰਿਓ।
ਹਾਂਜੀ
ਤੇ ਵਧੀਆ ਲੱਗਿਆ ਬਾਈ, ਤੁਸੀਂ ਯੰਗ ਹੋ, ਬੱਕਰੀਆਂ ਦਾ ਸ਼ੌਂਕ ਰੱਖਦੇ ਹੋ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨੂੰ ਦੇਖ ਕੇ ਹੋਰ ਵੀ ਨੌਜਵਾਨ ਇਸ ਕੰਮ ਦੇ ਵਿੱਚ ਆਉਣਗੇ ਹਨਾ।
ਹਾਂਜੀ ਹਾਂਜੀ
ਵਧੀਆ, ਇਸੇ ਤਰ੍ਹਾਂ ਕੰਮ ਕਰਦੇ ਰਹੋ। ਤੇ ਬਾਈ ਬਰੀਡਰ ਦਿਖਾ ਰਹੇ ਨੇ, ਬੱਚਾ ਇਹ ਰੱਖਿਆ ਹੁਣ ਬਾਈ ਆਪਾਂ?
ਹਾਂਜੀ, ਉਹਨੇ ਦੋ ਦੰਦ ਹੋ ਗਿਆ ਵੀਰੇ।
ਅੱਛਾ ਬਾਈ, ਘਰ ਦਾ ਬੱਚਾ ਹੀ ਆਪਣਾ ਇਹ?
ਹਾਂਜੀ ਹਾਂਜੀ। ਨਹੀਂ ਵੀਰੇ, ਆਪਾਂ ਲਿਆ ਸੀ ਬੱਚਾ ਇਹ।
ਠੀਕ ਹੈ ਬਾਈ, ਜੈਡ ਬਲੈਕ ਹਨਾ?
ਹਾਂਜੀ ਹਾਂਜੀ। ਜੈਡ ਬਲੈਕ ਬੱਚਾ ਆਪਣੇ ਬੱਚੇ ਦੀ ਡੈਥ ਹੋ ਗਈ ਸੀ, ਬਸ ਤਾਂ ਲੈਣਾ ਪੈ ਗਿਆ ਵੀਰੇ।
ਕਿਹੜੇ ਬੱਕਰੇ ਦਾ ਬਾਈ ਇਹ?
ਹਾਂ,
ਕਿੱਥੋਂ ਲਿਆ ਸੀ ਬਾਈ? ਕੀ ਫਾਦਰ ਕੀ ਇਹਦਾ?
ਇਹਦਾ ਵੀਰੇ ਫਾਦਰ ਵੀਰਾ ਡਾਕਟਰ ਤੰਗਵਾਲੀ ਵਾਲੇ ਡਾਕਟਰ ਨੇ ਜਿਹੜੇ, ਉਹਨਾਂ ਕੋਲੇ ਬਰੀਡਰ ਆ, ਉਹਦਾ ਬੱਚਾ ਵੀਰੇ ਇਹ ਦੱਸ ਰਿਹਾ ਵੀਰਾ।
ਹਾਂਜੀ, ਅੱਛਾ ਅੱਛਾ, ਠੀਕ ਹੈ।
ਬਾਕੀ ਆਪਾਂ ਵੀਰੇ ਕੋਈ ਉਹਦੇ ਹਿਸਾਬ ਨਾਲ ਨਹੀਂ ਲੈਤਾ ਵੀ ਆਪਾਂ ਨੂੰ ਉਹਦੇ ਹੀ ਹੋਵੇ, ਕੋਈ ਚੱਕਰ ਨਹੀਂ। ਆਪਾਂ ਬਸ ਬੱਕਰੀਆਂ ਕ੍ਰਾਸ ਕਰਾਉਣੀਆਂ ਜਸਟ ਇਹ ਤੋਂ।
ਠੀਕ ਹੈ ਜੀ।
ਮਦਰ ਇਹਦੀ ਬਹੁਤ ਚੰਗੀ ਹੈ ਵੀਰੇ, ਕਾਲੀ ਡੱਬੀ ਇਹਦੀ ਮਦਰ, ਉਹ ਆਪਾਂ ਦਿਖਾ ਵੀ ਦੇਵਾਂਗੇ ਬਾਈ ਤੋਂ ਵੀਡੀਓ ਮੰਗਾ ਕੇ ਜੇ ਕੋਈ ਹੋਵੇ ਬਾਈ।
ਅੱਛਾ, ਮਾਂ ਦੇਖ ਕੇ ਲੈ ਆਇਆ ਤੁਸੀਂ, ਬਾਕੀ ਬੱਚੇ ਦੀ ਕੁਆਲਿਟੀ ਵੀ ਦੱਸਦੀ ਹੈ ਨਾ।
ਹਾਂਜੀ ਹਾਂਜੀ, ਬੱਚੇ ਦੀ ਕੁਆਲਿਟੀ। ਹਾਂਜੀ, ਇਹਦੇ ਬੱਚੇ ਵੀ ਹੈਗੇ ਆ ਬਾਈਆਂ ਕੋਲੇ ਦੋ ਤਿੰਨ, ਆਪਾਂ ਤਾਂ ਦੇਖ ਕੇ ਲਿਆ ਵੀਰੇ, ਫੀਮੇਲ ਹੈਗੀਆਂ ਉਹਨਾਂ ਦੀਆਂ।
ਅੱਛਾ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ, ਧੰਨਵਾਦ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ। ਹਾਂਜੀ।